ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਰੋਡ ਸ਼ੋ ਬੜੇ ਵੱਡੇ ਲੈਵਲ ਤੇ ਫਲॉप ਸਾਬਿਤ ਹੋਇਆ ਉਹ ਆਪਣੇ ਸੰਗਠਨ ਨੂੰ ਪੂਰੀ ਤਰ੍ਹਾਂ ਇਸ ਰੋਡ ਸ਼ੋ ਦੇ ਵਿੱਚ ਮੇਨਟੇਨ ਕਰਨ ਦੇ ਵਿੱਚ ਬੜੇ ਵੱਡੇ ਲੈਵਲ ਤੇ ਕਲੀਅਰਲੀ ਅਸਫਲ ਰਿਹਾ ਅਸੀਂ ਜਾਣਦੇ ਹਾਂ ਕਿ ਅੰਮ੍ਰਿਤਸਰ ਕੌਨਸਟਿਟੂਐਂਸੀ ਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਆ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਇਸ ਵੇਲੇ ਪਤਾ ਨਹੀਂ ਕਿਹੜੀ ਸਿਆਸੀ ਹਵਾ ਦੇ ਵਿੱਚ ਨੇ ਕਿ ਉਹ ਆਪਣੇ ਐਮ ਐਲ ਏ ਸ ਨੂੰ ਵੀ ਮਿਲਣਾ ਮੁਨਾਸਬ ਨਹੀਂ ਸਮਝਦੇ ਉਹਨਾਂ ਨੂੰ ਵੀ ਦਰਖੋਰੇ ਇਤਨਾ ਨਹੀਂ ਸਮਝਦੇ ਕਿ ਉਹਨਾਂ ਨੂੰ ਵੀ ਇੱਕ ਜੁੜਤਾ ਦੇ ਨਾਲ ਨਾਲ ਲਾ ਜਾ ਕੇ ਰੋਡ ਸ਼ੋਅ ਕੀਤਾ ਜਾਵੇ ਔਰ ਪਬਲਿਕ ਦੇ ਵਿੱਚ ਲਿਆ ਜਾਵੇ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਰੋਡ ਸ਼ੋਅ ਬੜੇ ਵੱਡੇ ਲੈਵਲ ਤੇ ਫਲॉप ਸਾਬਿਤ ਹੋਇਆ ਉਹ ਆਪਣੇ ਸੰਗਠਨ ਨੂੰ ਪੂਰੀ ਤਰ੍ਹਾਂ ਇਸ ਰੋਡ ਸ਼ੋਅ ਦੇ ਵਿੱਚ ਮੇਨਟੇਨ ਕਰਨ ਦੇ ਵਿੱਚ ਬੜੇ ਵੱਡੇ ਲੈਵਲ ਤੇ ਕਲੀਅਰਲੀ ਅਸਫਲ ਰਹੇ ਅਸੀਂ ਜਾਣਦੇ ਹਾਂ ਕਿ ਅੰਮ੍ਰਿਤਸਰ ਕੌਨਸਟਿਟੂਐਂਸੀ ਦੇ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਆ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਇਸ ਵੇਲੇ ਪਤਾ ਨਹੀਂ ਕਿਹੜੀ ਸਿਆਸੀ ਹਵਾ ਦੇ ਵਿੱਚ ਨੇ ਕਿ ਉਹ ਆਪਣੇ ਐਮ ਐਲ ਏ ਸ ਨੂੰ ਵੀ ਮਿਲਣਾ ਮੁਨਾਸਿਬ ਨਹੀਂ ਸਮਝਦੇ ਉਹਨਾਂ ਨੂੰ ਵੀ ਦਰਖੋਰੇ ਇਤਨਾ ਨਹੀਂ ਸਮਝਦੇ ਕਿ ਉਹਨਾਂ ਨੂੰ ਵੀ ਇੱਕ ਜੁਟਤਾ ਦੇ ਨਾਲ ਨਾਂ ਲਾ ਜਾ ਕੇ ਰੋਡ ਸ਼ੋਅ ਕੀਤਾ ਜਾਵੇ ਔਰ ਪਬਲਿਕ ਦੇ ਵਿੱਚ ਜਾਇਆ ਜਾਵੇ ਇੱਕ ਸਮਾਂ ਸੀ ਜਦੋਂ ਆਮ ਆਦਮੀ ਪਾਰਟੀ ਅੰਮ੍ਰਿਤਸਰ ਉਤਰੀ ਤੋਂ ਵਿਧਾਇਕ ਕੁਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਪੋਸਟਰ ਬoi ਬਣਾ ਕੇ ਬੇਅਬੀ ਨਾਂ ਦੇ ਉੱਤੇ ਵੋਟਾਂ ਵਟੋਰਦੀ ਸੀ ਥਾਂ ਥਾਂ ਤੇ ਜਾ ਕੇ ਉਹਨਾਂ ਕੋਲ ਚੋਣ ਪ੍ਰਚਾਰ ਕਰਾਉਂਦੀ ਸੀ ਅੱਜ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਰੋਡ ਸ਼ੋਅ ਦੇ ਵਿੱਚ ਵੀ ਕੁਵਰ ਵਿਜੇ ਪ੍ਰਤਾਪ ਸਿੰਘ ਨਜ਼ਰ ਨਹੀਂ ਆਏ ਔਰ ਸਿੱਧਾ ਸਮਝ ਆਉਂਦਾ ਹੈ ਕਿ ਇਨਾਂ ਪੋਲਿਟিক্যাল ਲੀਡਰਸ ਦਾ ਅਰਵਿੰਦ ਕੇਜਰੀਵਾਲ ਵਰਗੇ ਸਿਆਸੀ ਦਿਮਾਗੀ ਬੁਖਾਰ ਇਸ ਲੈਵਲ ਤੇ ਵੱਧ ਗਿਆ ਕਿ ਉਹ ਵੀ ਇਹ ਜ਼ਰੂਰੀ ਨਹੀਂ ਸਮਝਦੇ ਕਿ ਲੋਕਲ ਐਮ ਐਲ ਏਜ਼ ਉਹਨਾਂ ਦੇ ਰੋਡ ਸ਼ੋ ਨੂੰ ਕਿਸ ਤਰ੍ਹਾਂ ਮਜ਼ਬੂਤ ਬਣਾ ਸਕਦੇ ਆਂ ਔਰ ਕਿਸ ਤਰ੍ਹਾਂ ਕਿੰਨੀ ਜ਼ਰੂਰਤ ਹੁੰਦੀ ਆ ਲੋਕਲ ਲੀਡਰਸ ਦੀ ਵੀ ਔਰ ਦੂਸਰੀ ਗੱਲ ਇਹ ਆ ਕਿ ਆਪਣੇ ਚਾਹੇਤੇ ਮੀਡੀਆ ਨੂੰ ਹੀ ਸਿਰਫ ਕਵਰੇਜ ਕਰਨ ਦੀ ਇਜਾਜ਼ਤ ਦਿੱਤੀ ਗਈ ਜਿਹੜੇ ਨਿਊਟਰਲ ਜੈਨੂਇਨ ਮੀਡੀਆ ਪਰਸਨਲਸ ਹੁੰਦੇ ਆ ਉਹਨਾਂ ਨੂੰ ਨੇੜੇ ਤੇੜੇ ਵੀ ਕਿਤੇ ਫੜਕਣ ਨਹੀਂ ਦਿੱਤਾ ਗਿਆ ਸੁਇਸ ਕਰਕੇ ਇੱਕ ਭ੍ਰਮ ਪੈਦਾ ਕਰਨਾ মিডিਆ ਓਪਰਚ्युनिटी ਬਣਾਣੀ ਸਿਰਫ ਪੋਜੀਟਿਵ ਖਬਰਾਂ ਮਨਾਉਣੀਆਂ ਕਿ ਕਿਤੇ মিডিਆ ਪਲੈਟਫਾਰਮ ਸੱਚਾਈ ਬਿਆਨਨਾ ਕਰ ਦੇਣ ਕਿ ਇਹਨਾਂ ਦਾ ਰੋਡ ショ ਕਿੰਨਾ ਭਿਆਨਕ ਤਰੀਕੇ ਦੇ ਨਾਲ ਫਲॉप ਹੋਇਆ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦਾ ਵੀ ਇਹ ਹਮੇਸ਼ਾ ਹੀ ਇੱਕ ਤੌਰ ਤਰੀਕਾ ਹੁੰਦਾ ਆ ਕਿ ਸ਼ਹਿਰ ਦੇ ਵਿੱਚ ਡਿਊਰਿੰਗ ਇਲੈਕਸ਼ਨ ਜਿੰਨੇ ਵੱਡੇ ਵੱਡੇ ਫਲੈਕਸ ਬੋਰਡਸ ਹੁੰਦੇ ਆ ਐਡਵਰਟਾਈਜ਼ਮੈਂਟ ਹੁੰਦੀਆਂ ਪਾਰਟੀ ਦੀਆਂ ਉਹਨਾਂ ਨੂੰ ਉਤਾਰ ਦਿੱਤਾ ਜਾਂਦਾ ਆ ਪਰ ਇਸ ਦੇ ਬਰਾਏਸ ਉਲਟ ਅੱਜ ਹਰ ਪਾਸੇ ਜਿਹੜੇ ਰਸਤੇ ਤੋਂ ਰੋਡ ショਅ ਨਿਕਲਣਾ ਸੀ ਬਲਕਿ ਪੂਰੇ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਫਲੈਕਸ ਬੋਰਡਸ ਉਹਨਾਂ ਦੀਆਂ ਮਸ਼ਹੂਰੀਆਂ ਉਹਨਾਂ ਦੇ ਝੰਡੇ ਦੁਕਾਨਾਂ ਦੇ ਬਾਹਰ ਲੋਕਾਂ ਦੇ ਘਰਾਂ ਦੇ ਬਾਹਰ ਬਾਜ਼ਾਰਾਂ ਦੇ ਬਾਹਰ ਹਰ ਰਸਤੇ ਦੇ ਉੱਤੇ ਸਾਰੇ ਪਾਸੇ ਆਮ ਆਦਮੀ ਪਾਰਟੀ ਦੇ ਬੋਰਡਸ ਫਲੈਕਸਸ ਝੰਡੇ ਨਜ਼ਰ ਆ ਰਹੇ ਸੀ ਜਿਹੜੀ ਕਿ ਗੁਰੂ ਨਗਰੀ ਅੰਮ੍ਰਿਤਸਰ ਦੀ ਇੱਕ ਧਾਰਮਿਕ ਨਗਰੀ ਦੀ ਪਵਿੱਤਰ ਨਗਰੀ ਦੀ ਦਿਖਣੋਂ ਬਹੁਤ ਭੱਦਾ ਦਰਸ਼ਾਰੇ ਸੀ ਉਹ ਲੱਗਦਾ ਸੀ ਕਿ ਇਹ ਗੁਰੂ ਨਗਰੀ ਨਹੀਂ ਆ ਕਿਸੇ ਖਾਸ ਸਿਆਸੀ ਪਾਰਟੀ ਦੀ ਪੋਲਿਟਿਕਲ ਲੱਗ ਰਹੀ ਆ ਸੋ ਇਹ ਵੀ ਬੜੀ ਮਾੜੀ ਦਿਖ ਅੱਜ ਆਮ ਆਦਮੀ ਪਾਰਟੀ ਦੇ ਇਸ ਰੋਡ ショਅ ਦੇ ਵਿੱਚ ਦੇਖ ਨੂੰ ਮਿਲੀ ਆ ਉੱਥੇ ਇਹ ਵੀ ਸਮਝ ਆ ਰਿਹਾ ਕਿ ਬਹੁਤ ਸਾਰੇ ਇਨ੍ਹਾਂ ਪਾਰਟੀਆਂ ਦੇ ਵਿੱਚ ਜਿਹੜੇ ਹੋਰ ਪਾਰਟੀਆਂ ਤੋਂ ਸਿਆਸੀ ਪ੍ਰਵਾਸੀ ਪੰਛੀ ਜਿਹੜੇ ਆ ਉਹ ਉੱਠ ਕੇ ਆਏ ਸੀ ਹੋਰ ਪਾਰਟੀਆਂ ਤੋਂ ਇਨ੍ਹਾਂ ਦੇ ਨਾਲ ਜੁੜੇ ਸੀ ਉਹ ਵੀ ਨਧਾਰਤ ਰਹੇ ਲੋਕਲ ਸੰਗਠਨ ਦੇ ਲੋਕ ਵੀ ਇਨ੍ਹਾਂ ਤੋਂ ਨਧਾਰਤ ਰਹੇ ਜਿਹਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਇਸ ਰੋਡ ショਅ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਲੋਕਾਂ ਨੂੰ ਵੀ ਬਹੁਤ ਵੱਡੇ ਲੈਵਲ ਤੇ ਆਮ ਲੋਕਾਂ ਨੂੰ ਜਨਜੀਵਨ ਪ੍ਰਭਾਵਿਤ ਹੋਇਆ ਲੋਕਾਂ ਨੂੰ ਪਰੇਸ਼ਾਨੀ ਹੋਈ ਟ੍ਰੈਫਿਕ ਸਿਸਟਮ ਉਥਲ ਪੁਤਲ ਹੋ ਗਿਆ ਇਹਨਾਂ ਦੇ ਪ੍ਰੋਟੋਕੋਲਸ ਇਹਨਾਂ ਦੀਆਂ ਸਿਕਿਉਰਿਟੀਆਂ ਨੂੰ ਮੇਨਟੇਨ ਕਰਨ ਵਾਸਤੇ ਕਈ ਰਸਤੇ ਬੰਦ ਕਰ ਦਿੱਤੇ ਗਏ ਅੱਜ ਦੁਕਾਨਦਾਰਾਂ ਨੂੰ ਕਾਰੋਬਾਰੀਆਂ ਨੂੰ ਆਮ ਜਨਜੀਵਨ ਵਾਲਿਆਂ ਨੂੰ ਆਮ ਬਿਜ਼ਨਸਮੈਨ ਨੂੰ ਆਮ ਨੌਕਰੀ ਪੇਸ਼ਾ ਵਾਲੇ ਲੋਕਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੋ ਕਲੀਅਰਲੀ ਦੱਸ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਬਿਲਕੁਲ ਉਲਟ ਜਾ ਕੇ ਲੋਕ ਆਪਣਾ ਰਿਐਕਸ਼ਨ ਦੇ ਰਹੇ ਆ ਲੋਕ ਕਈ ਪਲੈਟਫਾਰਮਸ ਦੇ ਉੱਤੇ VOTING ਕਰਾ ਰਹੇ ਆ ਲੋਕ ਇਹ ਪੁੱਛ ਰਹੇ ਆ ਕਿ ਅਰਵਿੰਦ ਕੇਜਰੀਵਾਲ ਦੀ ਪੰਜਾਬ ਫੇਰੀ ਲਈ ਤੁਸੀਂ ਐਕਸਾਈਟਿਡ ਹੋ ਕਿ ਨਹੀਂ 80% ਅਬੋਵ ਲੋਕ ਨਾ ਦਾ ਨਾਰਾ ਦੇ ਰਹੇ ਆ ਲੋਕ ਨਹੀਂ ਚਾਹੁੰਦੇ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆ ਕੇ ਪ੍ਰਚਾਰ ਕਰੇ ਉਸੇ ਤਰੀਕੇ ਦੇ ਨਾਲ ਲੋਕਾਂ ਨੂੰ ਹੁਣ ਫਿਰ ਪਰਮਾਏ ਠੱਗੇ ਜਿਸ ਤਰੀਕੇ ਦੇ ਨਾਲ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੂੰ ਝੂਠ ਬੋਲ ਕੇ ਲੋਕਾਂ ਨੂੰ ਲੁਭਾਉਣ ਦੇ ਸੁਭਾਵਨੇ ਵਾਦੇ ਦਿਖਾ ਕੇ ਵੱਡਾ ਮੰਡੇਟ ਲੁੱਟ ਲਿਆ ਗਿਆ ਆ ਲੋਕੀ ਆਪਣੇ ਆਪ ਨੂੰ ਆਪਣੇ ਨਾਲ ਧੋਖਾ ਹੋਇਆ ਮਹਿਸੂਸ ਕਰ ਰਿਹਾ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਇਸੇ ਗੱਲ ਦੇ ਰਿਐਕਸ਼ਨ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਦੇ ਆਮ ਆਦਮੀ ਪਾਰਟੀ ਦੇ ਰੋਡ ਸ਼ੋਅ ਦੇ ਵਿੱਚ ਆਮ ਲੋਕ ਆਮ ਪਬਲਿਕ ਆਮ ਨਾਗਰਿਕਾਂ ਨੇ ਸ਼ਮੂਲੀਅਤ ਨਹੀਂ ਕੀਤੀ ਬਸ ਕੁਝ ਇਹਨਾਂ ਦੇ ਵਲੰਟੀਅਰਸ ਕੁਝ ਇੱਕ ਪਾਰਟੀ ਦੇ ਲੋਕ ਤੇ ਕੁਝ ਇੱਕ ਪੇਡ ਲੋਕ ਮੈਂ ਕਹਿ ਸਕਦਾ ਹਾਂ ਉਹਨਾਂ ਲੋਕਾਂ ਨੂੰ ਬੁਲਾਇਆ ਗਿਆ ਔਰ ਵੱਡੀ ਇਸ਼ਤਿਹਾਰਬਾਜ਼ੀ ਕੀਤੀ ਗਈ ਉਹੀ ਰਸਤਾ ਰੋਡ ਸ਼ੋਅ ਲਈ ਚੁਣਿਆ ਗਿਆ ਜਿਹੜਾ ਆਲਰੇਡੀ ਬਹੁਤ ਛੋਟਾ ਰਸਤਾ ਆ ਜਿੱਥੇ ਤੇ 50 ਬੰਦੇ ਖੜੇ ਹੋ ਜਾਂਦੇ ਵੱਡੀ ਭੀੜ ਨਜ਼ਰ ਆਉਂਦੀ ਆ ਸੋ ਇਹ ਤੌਰ ਤਰੀਕੇ ਅਪਣਾਏ ਗਏ ਆਪਣੇ ਰੋਡ ਸ਼ੋਅ ਨੂੰ ਸਫਲ ਕਰਾਉਣ ਵਾਸਤੇ ਪਰ ਅਸਲ ਰੂਪ ਦੇ ਵਿੱਚ ਇੰਪਲੀਮੈਂਟੇਸ਼ਨ ਦੇ ਵਿੱਚ ਔਨ ਗਰਾਉਂਡ ਬਹੁਤ ਵੱਡੇ ਲੈਵਲ ਤੇ ਅੱਜ ਦਾ ਰੋਡ ਸ਼ੋਅ ਵੱਡੇ ਲੈਵਲ ਤੇ ਫਲੌਪ ਹੋ ਗਿਆ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿਹਦੇ ਵਾਸਤੇ ਕਲੀਅਰ ਇੱਕ ਮੈਸੇਜ ਆਮ ਪਬਲਿਕ ਦਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਇਸ ਵੇਲੇ ਆਮ ਜਨਤਾ ਪੰਜਾਬ ਦੀ ਜਨਤਾ ਪੰਜਾਬ ਦੇ ਨਾਗਰਿਕ ਗੁਰੂ ਨਗਰੀ ਅੰਮ੍ਰਿਤਸਰ ਦੇ ਵੋਟਰਜ਼ ਲਾਈਕ ਨਹੀਂ ਕਰ ਰਹੇ ਟੋਟਲੀ ਇਹਨਾਂ ਨੂੰ ਡਿਸਲਾਈਕ ਕਰ ਰਿਆ ਇਹ ਬੜਾ ਵੱਡਾ ਮੈਸੇਜ ਅੰਦਰ ਖਾਤੇ ਅੰਡਰ ਕਰੰਟ ਆਮ ਆਦਮੀ ਪਾਰਟੀ ਦੇ ਸੁਪਰੀਮੋ ਅੱਜ ਦੇ ਰੋਡ ショ ਤੋਂ ਸਮਝ ਗਏ ਹੋਣਗੇ ਧੰਨਵਾਦ